ਦਿੱਲੀ ਤੋਂ ਬਾਅਦ ਪੰਜਾਬ ਫਤਿਹ ਕਰਨ ਦਾ ਦਮ ਭਰਨ ਵਾਲੀ ਆਮ ਆਦਮੀ ਪਾਰਟੀ ਦੇ ਝਾੜੂ ਚੋਂ ਇੱਕ ਇੱਕ ਕਰਕੇ ਤੀਲੇ ਬਿਖਰਨੇ ਸ਼ੁਰੂ ਹੋ ਗਏ ਨੇ। ਐਚ ਐਸ ਫੁਲਕਾ ਤੇ ਭਗਵੰਤ ਮਾਨ ਤੋਂ ਬਾਅਦ ਹੁਣ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਵੜੈਚ ਵੀ ਹਾਈਕਮਾਨ ਖਿਲਾਫ ਖੁੱਲ੍ਹ ਕੇ ਸਾਹਮਣੇ ਆ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਹਾਰ ਤੋਂ ਬਾਅਦ kejrewal ਨੇ ਪਰਤ ਕੇ ਪੰਜਾਬ ਵੱਲ ਝਾਤੀ ਤੱਕ ਨਹੀਂ ਮਾਰੀ ਤੇ ਨਾ ਹੀ ਬੈਠ ਕੇ ਹਾਰ ਦੇ ਕਾਰਨਾਂ ਤੇ ਕੋਈ ਚਰਚਾ ਕੀਤੀ ਹੈ। ਪੰਜਾਬ ਪ੍ਰਤੀ ਬੇਧਿਆਨੀ ਨਾ ਸਿਰਫ ਵਰਕਰਾਂ ਨੂੰ ਨਿਰਾਸ਼ਾ ਦੇ ਸਾਗਰ 'ਚ ਡੁਬੋ ਰਹੀ ਹੈ, ਸਗੋਂ ਪਾਰਟੀ ਨੂੰ ਵੀ ਲਗਾਤਾਰ ਗਿਰਾਵਟਾਂ ਵੱਲ ਲੈ ਕੇ ਜਾ ਰਹੀ ਹੈ। ਖੁਦ ਨੂੰ ਬੇਵਸ ਮਹਿਸੂਸ ਕਰ ਰਹੇ ਵੜੈਚ ਨੇ ਕੁਝ ਇਸ ਤਰੀਕੇ ਨਾਲ ਕੱਢਿਆ ਆਪਣੇ ਮਨ ਦਾ ਗੁਬਾਰ। ਉਹਨਾਂ ਕਿਹਾ, ਮੈਂ ਖੁਦ ਦੁਬਿਧਾ ਵਿੱਚ ਫਸ ਚੁੱਕਿਆ ਹਾਂ। ਵਲੰਟੀਅਰ ਮੇਰੇ ਮੂੰਹ ਵੱਲ ਵੇਖ ਰਹੇ ਨੇ, ਪਰ ਹਾਈਕਮਾਨ ਵੱਲੋਂ ਮੈਨੂੰ ਕੋਈ ਦਿਸ਼ਾ ਨਿਰਦੇਸ਼ ਨਹੀਂ ਦਿੱਤੇ ਜਾ ਰਹੇ। ਵਿਧਾਨ ਸਭਾ ਚੋਣਾਂ 'ਚ ਹਾਰ ਦੇ ਕਾਰਨਾਂ ਦਾ ਮੰਥਨ ਕਰਨ ਲਈ ਹਾਈਕਮਾਨ ਨੇ ਅੱਜ ਤੱਕ ਮੇਰੇ ਨਾਲ ਸੰਪਰਕ ਨਹੀਂ ਕੀਤਾ। ਗਿਆਰਾਂ ਮਾਰਚ ਨੂੰ ਆਏ ਚੋਣ ਨਤੀਜਿਆਂ ਮਗਰੋਂ ਮਹਿਜ਼ ਇੱਕ ਵਾਰ ਪਾਰਟੀ ਸੁਪਰੀਮੋ ਅਰਵਿੰਦ kejrewal ਨਾਲ ਮੇਰੀ ਮੁਲਾਕਾਤ ਹੋਈ, ਉਹ ਵੀ ਸਿਰਫ ਕੁਝ ਮਿੰਟਾਂ ਲਈ। ਪਾਰਟੀ ਲਈ ਦਿਨ ਰਾਤ ਕੰਮ ਕਰਨ ਵਾਲੇ ਵਲੰਟੀਅਰਾਂ 'ਚ ਭਾਰੀ ਮਾਯੂਸੀ ਛਾਈ ਹੋਈ ਹੈ, ਪਰ ਇਸ ਅਣਕਿਆਸੀ ਹਾਰ ਬਾਰੇ ਕੌਮੀ ਆਗੂਆਂ ਵੱਲੋਂ ਕੋਈ ਚਰਚਾ ਨਾ ਕੀਤੇ ਜਾਣ ਕਰਕੇ ਭੰਬਲ ਭੂਸਾ ਬਣਿਆ ਹੋਇਆ ਹੈ। ਭਗਵੰਤ ਮਾਨ ਵੱਲੋਂ ਲਾਏ ਗਏ ਦੋਸ਼ਾਂ ਤੋਂ ਲੱਗਦਾ ਹੈ ਕਿ ਉਹ ਇਸ ਮਾਹੌਲ 'ਚ ਘੁਟਣ ਮਹਿਸੂਸ ਕਰ ਰਹੇ ਹਨ ਅਤੇ ਉਹਨਾਂ ਵਾਂਗ ਹੋਰ ਵੀ ਕਈ ਆਗੂ ਇੱਕ ਇੱਕ ਕਰਕੇ ਹਾਈਕਮਾਨ ਵਿਰੁੱਧ ਖੁੱਲ੍ਹ ਕੇ ਸਾਹਮਣੇ ਆ ਰਹੇ ਹਨ। ਮੈਂ ਫਿਲਹਾਲ ਬਹੁਤ ਬੇਵਸ ਮਹਿਸੂਸ ਕਰ ਰਿਹਾ ਅਤੇ ਕੁਝ ਵੀ ਕਹਿਣ ਦੀ ਹਾਲਤ 'ਚ ਨਹੀਂ, ਪਰ ਪਾਰਟੀ ਨੂੰ ਬਚਾਉਣ ਲਈ ਵਲੰਟੀਅਰਾਂ ਨੂੰ ਫੌਰੀ ਤੌਰ ਤੇ ਨਿਰਾਸ਼ਾ 'ਚੋਂ ਕੱਢਣ ਦੀ ਲੋੜ ਹੈ। ਪੰਜਾਬ ਪ੍ਰਤੀ ਅਵੇਸਲੀ ਹੋਈ ਹਾਈਕਮਾਨ ਨੇ ਕਿਤੇ ਨਾ ਕਿਤੇ ਪੰਜਾਬ ਦੀ ਲੀਡਰਸ਼ਿਪ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਕੀ ਉਹਨਾਂ ਇਹ ਪਾਰਟੀ ਚੁਣ ਕੇ ਕੋਈ ਗਲਤੀ ਤਾਂ ਨਹੀਂ ਕਰ ਲਈ। Bureau report, Jagbani T V.